ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇਸ ਪ੍ਰਵਾਸੀ ਨੇ ਪੁਲਿਸ ਵਾਲੇ ਨੂੰ ਕੀ ਕੁਝ ਕਿਹਾ, ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਪੁਲਿਸ ਨਾਲ ਪੰਗਾ ਪੈ ਜਾਂਦਾ ਹੈ ਇਸ ਪ੍ਰਵਾਸੀ ਦਾ ਤੇ ਫਿਰ ਜਿੰਨੇ ਵੀ ਲੋਕ ਨੇ ਉੱਥੇ ਰੁਕ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਭੀੜ ਹੋਈ ਵੀ ਆ ਲੋਕਾਂ ਦੀ ਤੇ ਸਾਰੇ ਗੱਲ ਸੁਣਦੇ ਨੇ ਕੀ ਕਹਿ ਰਿਹਾ ਹੈ ਇਹ ਪ੍ਰਵਾਸੀ। ਵਿੱਚ ਗਾਲਾਂ ਵੀ ਕੱਢਦਾ ਹੈ ਪੁਲਿਸ ਵਾਲਿਆਂ ਨੂੰ ਤੇ ਬਾਕੀ ਕਹਿੰਦਾ ਆ ਵੀ ਜੇ ਮੈਂ ਗਲਤ ਹਾਂ ਤਾਂ ਮੈਨੂੰ ਹੁਣੇ ਲੈ ਜਾਓ, ਪਰ ਜੇ ਮੈਂ ਗਲਤ ਨਹੀਂ, ਮੈਂ ਡਰਦਾ ਕਿਸੇ ਤੋਂ ਨਹੀਂ, ਕਿਸੇ ਪੁਲਿਸ ਵਾਲੇ ਤੋਂ ਨਹੀਂ ਡਰਦਾ। ਬਾਕੀ ਤੁਸੀਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਇੱਥੇ ਸਹੀ ਆ ਤੇ ਕੌਣ ਗਲਤ ਆ। ਕੁਝ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਪ੍ਰਵਾਸੀ ਸਹੀ ਹੈ ਤੇ ਕੁਝ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੁਲਿਸ ਵਾਲੇ ਸਹੀ ਆ। ਤੁਸੀਂ ਦੱਸਣਾ ਹੈ ਹੁਣ ਕਮੈਂਟ ਬਾਕਸ ਦੇ ਵਿੱਚ ਕੌਣ ਸਹੀ ਆ, ਕੌਣ ਗਲਤ ਆ।
ਤੈਨੂੰ ਕੱਢਿਆ, ਠੀਕ ਹੈ? ਤੂੰ ਕਿਆ ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਤੂੰ ਤਮੀਜ਼ ਨਾਲ ਗੱਲ ਕਰ ਸਕਦਾ?
ਕਿਹਨੂੰ?
ਤੈਨੂੰ ਕੋਈ ਗਲਤ
ਤਮੀਜ਼ ਨਾਲ ਗੱਲ ਕਰ ਰਿਹਾ। ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ, ਅਸੀਂ ਐਂ ਦੱਸ ਕੇ ਆ ਕੇ ਤੈਨੂੰ ਬੋਲਿਆ।
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ।
ਕਿਹਨੂੰ ਬੋਲਿਆ ਕੁਝ?
ਹਾਂ, ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ, ਮੈਂ ਵਰਕਰ ਹਾਂ ਇੱਥੇ ਦਾ, ਠੀਕ ਆ?
ਗਲਤ ਬੋਲੇ ਦੱਸੋ। ਫਿਰ ਤੂੰ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ। ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ। ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਅਫਸਰਾਂ ਨੂੰ ਰੋਕੋ। ਹੈਂ? ਬਸ ਤੁਸੀਂ ਫੋਟੋਆਂ ਲਾਓ, ਲੱਭੋ ਕਿਹੜੇ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੇਰੀ ਕੰਪਨੀ ਕਿਹੜੀ?
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਹੇ ਆ, ਇਹਨਾਂ ਨੂੰ ਰੋਕੋ। ਹੈਂ? ਅਫਸਰ ਜਾਂਦੇ ਆ, 1 ਲੱਖ 1.5 ਲੱਖ ਰੁਪਈਆ ਲੈਂਦੇ ਆ। ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਬੋਲ ਰਿਹਾ?
ਕੰਪਨੀ ਮੈਂ ਤੁਹਾਡੀ ਕੰਪਨੀ ਚ ਹਾਂ, ਦੱਸੋ।
ਤੁਹਾਡੀ ਕੰਪਨੀ?
ਹਾਂ, ਤੁਹਾਡੀ ਕੰਪਨੀ ਚ।
ਨਾਂ ਕੀ ਤੇਰਾ?
ਹੈਂ?
ਨਾਂ ਕੀ ਤੇਰਾ?
ਕੁਨਾਲ ਸਿੰਘ ਨਾਂ ਹੈ, ਰਾਜਪੂਤ ਹਾਂ।
ਰਾਜਪੂਤ ਹੈ?
ਹਾਂ, ਰਾਜਪੂਤ ਹਾਂ।
ਹਾਂ, ਕੋਈ ਗੱਲ ਹੁਣੇ ਬੋਲਦਾ ਤੇਰਾ, ਰੁਕ ਜਾ।
ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ। ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ ਜਾ।
ਅਸੀਂ ਫੁੱਦੂ ਬੈਠੇ ਆ ਇੱਥੇ?
ਨਹੀਂ, ਤੂੰ ਵਧੀਆ।
ਅਫਸਰ ਗੱਡੀਆਂ ਲੈ ਕੇ ਜਾਂਦੇ ਆ।
ਵਧੀਆ ਬੰਦਾ ਤੂੰ, ਵਧੀਆ ਬੰਦਾ।
ਵਧੀਆ ਤਾਂ ਅੱਜ ਨਹੀਂ, 12 ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਂਟ ਦਾ।
ਹੁਣ ਤੇਰੀ ਕਿਹੜੀ ਘਾਟ ਲੱਗੀ?
ਆ ਝੁੱਗੀਆਂ 'ਚ ਮੈਂ ਜੰਮਿਆ।
ਤੂੰ ਤੇਰੀ ਘਾਟ ਕਾਹਦੀ?
ਘਾਟ ਕਾਹਦੀ? ਅਫਸਰਾਂ ਨੂੰ ਰੋਕੋ।
ਤੂੰ ਉਹਦਾ ਘਾਟ ਕਾਹਦੀ?
ਅਫਸਰਾਂ ਨੂੰ ਰੋਕੋ।
ਚੁੱਪ ਕਰਕੇ ਬੋਲੀ ਆਸਤੇ।
ਅਫਸਰਾਂ ਨੂੰ ਰੋਕੋ।
ਬੋਲੀ ਆਸਤੇ।
ਆਸਤੇ ਨਹੀਂ ਬੋਲੂੰਗਾ। ਮੈਨੂੰ ਥਾਣੇ ਲੈ ਕੇ ਜਾਣਾ, ਚਲੋ ਚੱਲੋ।
ਉੱਥੇ ਪਿੱਛੇ ਹੋ ਜਾ।
ਹਾਂ, ਥਾਣੇ ਲੈ ਕੇ ਚੱਲ।
ਪਿੱਛੇ ਹੋ ਜਾ।
ਪਿੱਛੇ ਮੈਂ ਵੀਡੀਓ ਇੱਥੇ ਮੂਵੀ 'ਚ ਲੱਗਿਆ ਵਾ, ਤੁਸੀਂ ਬਣਾਓ ਜਿਹੜਾ ਬਣਾਉਣਾ।
ਪਿੱਛੇ ਹੋ ਜਾ।
ਜਾਓ, ਜਿਹਨੂੰ ਸੈਂਡ ਕਰਨਾ ਕਰੋ।
ਤੂੰ ਪਿੱਛੇ ਹੋ ਜਾ।
ਹਾਂ, ਮੈਂ ਪਿੱਛੇ ਹੀ ਆ, ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਦੇਖ ਲਓ ਇਹਦੇ ਹਾਲ ਦੇਖ ਲਓ ਤੁਸੀਂ।
ਹਾਲ ਕਿਆ ਦੇਖਣਾ, ਹਾਲ ਕਾਹਦਾ, ਕਿਆ ਹਾਲ ਹੈ? ਹੈਂ? ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ ਨਹੀਂ, ਆਹ ਜਿਹੜੇ 10-10 ਹਜ਼ਾਰ 12-12 ਹਜ਼ਾਰ ਚ ਲੱਗੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੋਬ ਦਿਖਾਉਂਦੇ ਹੋ। ਉਹ ਜਿਹਨੂੰ ਬੁਲਾਉਣਾ ਬੁਲਾਓ, ਮੈਂ ਇੱਥੇ ਬੈਠਾ।
ਗੱਲ ਤਾਂ ਪਰ ਸਾਹਮਣੇ ਨਹੀਂ ਆਈ ਕਿ ਕਿਸ ਕਰਕੇ ਇਸ ਦੀ ਬਹਿਸ ਚੱਲ ਰਹੀ ਆ, ਕਿਹੜੀ ਗੱਲ ਪਿੱਛੇ, ਪਰ ਜਿਹੜੀਆਂ ਗੱਲਾਂ ਇਹ ਕਰ ਰਿਹਾ ਤੁਸੀਂ ਸਾਰਿਆਂ ਨੇ ਸੁਣ ਲਈ ਆ। ਹੁਣ ਕਮੈਂਟ ਕਰਕੇ ਦੱਸਿਓ ਵੀ ਇੱਥੇ ਕੌਣ ਸਹੀ ਆ ਅਤੇ ਕੌਣ ਗਲਤ ਆ ਤੇ ਕਿੱਥੋਂ ਦੀ ਇਹ ਵੀਡੀਓ ਆ। ਬਾਕੀ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।